ਸਰਬ ਜੀ ਤਨਾ ਸਰੀਛੰਤ ਮਹਲਾ ਚੌਥਾ ਘਰ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਹਰ ਜੀਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ ਸਤਿਗੁਰ ਬਿਨੈ ਸੁਭਾਈ ਸਹਿਜ ਗੁਣ ਗਾਈਐ ਜੀਉ ਹਰ ਜਿਉ ਕਿਰਪਾ ਕਰੇ ਤਾ ਨਾਮ ਧਿਆਈਐ ਜਿਉ ਸਤਿਗੁਰ ਮਿਲੈ ਸੁਭਾਈ ਸਹਿਜ ਗੁਣ ਗਾਈਐ ਜਿਉ ਗੁਣ ਗਾਏ ਵਿਗਸੈ ਸਦਾ ਅਨੰਦ ਜਾਂ ਆਪ ਸਾਚੇ ਭਾਵੈ ਅਹੰਕਾਰ ਹਉ ਮੈ ਤਜੈ ਮਾਇਆ ਸਜ ਨਾਮ ਸਮਾਵਈ ਆਪ ਕਰਤਾ ਕਰੇ ਸੋਈ ਆਪ ਦੇਤਾ ਪਾਈਐ ਹਰ ਜਿਉ ਕਿਰਪਾ ਕਰੇ ਤਾ ਨਾਮ ਧਿਆਈਐ ਜਿਉ ਅੰਦਰ ਸਾਚਾ ਨਿਵ ਪੂਰੇ ਸਤਿਗੁਰੈ ਜਿਉ ਹਉ ਤਿਸੇ ਵੀ ਦਿਨ ਰਾਤ ਮੈਂ ਕਦੇ ਨਾ ਵਿਸਰੈ ਜੀ ਕਦੇ ਨਾ ਵਿਸਾਰੀ ਅੰਨ ਦਿਨ ਸੁਹਾਰੀ ਜਹਾਂ ਨਾਮ ਲਈ ਤਾਂ ਜੀਵਾ ਸ਼ਰਵਣੀ ਸੁਣੀ ਤਾ ਇਹ ਮਨ ਤ੍ਰਿਪਤਾ ਗੁਰਮੁਖ ਅੰਮ੍ਰਿਤ ਪੀਵਾ ਨਦਰ ਕਰੇ ਤਾਂ ਸਤਿਗੁਰ ਮੇਲੇ ਅਣ ਦਿਨ ਮੇਕ ਬੁੱਧ ਵਿਚਰੈ ਅੰਦਰ ਸਾਚਾ ਨੇਹ ਪੂਰੇ ਸਤਿਗੁਰਾ ਸਤ ਸੰਗਤ ਮਿਲੇ ਵਡ ਭਾਗ ਤਾਂ ਹਰ ਰਸ ਆਵੇ ਜੀਉ ਅਣ ਦਿਨ ਰਹੇ ਲਿਵ ਲਾਈ ਤਾਂ ਸਹਿਜ ਸਮਾਵੇ ਜੀਉ ਸਹਿਜ ਸਮਾਵੇ ਤਾਂ ਹਰ ਮਨ ਭਾਵੇ ਸਦਾ ਤੀਤ ਪਰਾਕੀ ਹਲਤ ਪਤ ਸੋ ਪਾਜ ਅੰਤਰ ਰਾਮ ਨਾਮ ਲਿਵ ਲਾਗੀ ਹਰਖ ਸੋਗ ਦੁਹਾਤੇ ਮੁਕਤਾ ਜੋ ਪ੍ਰਮ ਕਰੇ ਸੋ ਭਾਵੈ ਸਤ ਸੰਗਤ ਮਿਲੇ ਵਡ ਭਾਗ ਤਾ ਹਰ ਰਸ ਆਵੈ ਜੀਉ ਦੂਜੇ ਭਾਇ ਦੁਖ ਹੋਏ ਮਨ ਮੁਖ ਜਮ ਜੋਇਆ ਜੀਉ ਹਾਈ ਹਾਈ ਕਰੇ ਦਿਨ ਰਾਤ ਮਾਇਆ ਦੁਖ ਮੋਇਆ ਜੀਉ ਮਾਇਆ ਦੁਖ ਜੋ ਪ੍ਰਵਦੇ ਤਿਸ ਚਿੱਤੈ ਨਹੀ ਅੰਤ ਗਹਿ ਅਪਛਤਾਵੇ ਬੇਣ ਨਾਮੈ ਕੋ ਸਾਥ ਨ ਚਾਲੈ ਪੁੱਤਰ ਕਲਤ ਮਾਇਆ ਧੋਹਿਆ ਦੂਜੈ ਭਾਇ ਦੁਖ ਹੋਏ ਮਨੁ ਮੁਖ ਜਮ ਜੋਹਿਆ ਜੀਉ ਕਰਿ ਕਿਰਪਾਲ ਹਉ ਮਿਲਾਏ ਮਹਾਰ ਹਰ ਪਾਇਆ ਜੀਉ ਸਦਾ ਰਹੈ ਕਰ ਜੋੜ ਤਬ ਆਇਆ ਜੀਉ ਬ੍ਰਹਮਣ ਭਾਵੇ ਤਾਂ ਹੁਕਮ ਸਮਾਵੇ ਹੁਕਮ ਮੰਨ ਸੁਖ ਪਾਇਆ ਅਣ ਦਿਨ ਜਪਤ ਰਹਿਆ ਦਿਨ ਰਾਤੀ ਸਹਜੇ ਨਾਮ ਧਿਆਇਆ ਨਾਮੋ ਨਾਮ ਮਿਲੀ ਵੜਿਆਈ ਨਾਨਕ ਨਾਮ ਮਣ ਭਾਵੇ ਕਰ ਕਿਰਪਾ ਲਿਓ ਮਲਾਈ ਮਨ ਹਰ ਪਾਵੇ ਜੀਉ ਨਾਮੋ ਨਾਮ ਮਿਲੀ ਵੜਾਈ ਨਾਨਕ ਨਾਮ ਵਣ ਭਾਵੇ ਕਰ ਕਿਰਪਾ ਰਹੁ ਮਿਲਾਈ ਮਨ ਹਰ ਪਾਵੇ ਜੀਉ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ